ਇਹ ਡੀਜੀਪੀ ਪੰਜਾਬ ਵੱਲੋਂ ਮੇਰੀ ਸਪੈਸ਼ਲ ਡਿਊਟੀ ਲਾਈ ਗਈ ਸੀ ਕਿ ਐਸਐਸਪੀ ਸੰਗਰੂਰ ਨੂੰ ਨਾਲ ਲੈ ਕੇ ਉਸ ਸਾਈਟ ਨੂੰ ਵਿਜ਼ਿਟ ਕਰਕੇ ਆਓ ਦੁਬਾਰਾ। ਤੇ ਇੱਥੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਜਿਹੜੀ ਸਾਡੀ ਬਹੁਤ ਤਸੱਲੀ ਵਾਲੀ ਗੱਲ ਹੈ, ਇੱਥੇ ਖਨੌਰੀ ਬਾਰਡਰ ਤੇ ਜਿਹੜੇ ਉੱਘੇ ਕਿਸਾਨ ਨੇਤਾ ਤੇ ਬਜ਼ੁਰਗ ਕਿਸਾਨ ਨੇਤਾ ਜਿਹੜੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਉਹ ਇੱਥੇ ਮਰਨ ਵਰਤ ਤੇ ਸੀ ਤੇ ਉਹਨਾਂ ਦੇ ਨਾਲ ਦੇ ਜਿਹੜੇ ਸਾਥੀ ਸੀ, ਉਹ ਅਸੀਂ ਇੱਥੋਂ ਸਾਡੇ ਕੋਲੇ ਇੱਕ ਵੀ ਇਹੋ ਜਿਹੀ ਕੰਪਲੇਂਟ ਨਹੀਂ। ਨੇੜੇ ਪਟਿਆਲੇ ਜ਼ਿਲ੍ਹੇ ਦਾ ਥਾਣਾ ਪਾਤੜਾਂ ਤੇ ਨਾਲ ਸੰਗਰੂਰ ਜ਼ਿਲ੍ਹੇ ਦਾ ਖਨੌਰੀ, ਇਹ ਇਸ ਜਗ੍ਹਾ ਨੂੰ ਲੱਗਦੇ ਆ। ਦੋਨਾਂ ਥਾਣਿਆਂ ਦੇ ਵਿੱਚ ਇੱਕ ਵੀ ਕੰਪਲੇਂਟ ਕੋਈ ਸਮਾਨ ਚੋਰੀ ਬਾਰੇ ਨਹੀਂ। ਤੇ ਇਹਦੇ 'ਚ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੂੰਗਾ ਕਿ ਇੱਥੇ ਲਗਭਗ 650 ਟਰੈਕਟਰ ਟਰਾਲੀਆਂ ਸੀ, ਜਿਨ੍ਹਾਂ ਦੇ ਵਿੱਚੋਂ ਮੌਕੇ ਤੋਂ ਜਿਸ ਦਿਨ ਜਿਹੜਾ ਇੱਥੋਂ ਧਰਨਾ ਜਿਸ ਦਿਨ ਉੱਥੇ ਉਠਾਇਆ ਗਿਆ, ਉਸ ਦਿਨ 157 ਉੱਥੇ ਉਸ ਜਗ੍ਹਾ ਤੋਂ ਕਿਸਾਨ ਆਪਦੇ ਟਰੈਕਟਰ ਟਰਾਲੀਆਂ ਲੈ ਗਏ। ਫਿਰ ਉਸ ਤੋਂ ਇਲਾਵਾ ਜੇ ਇੱਥੇ ਜਿਸ ਜਗ੍ਹਾ ਤੇ ਆਪਾਂ ਖੜੇ ਆ, ਇੱਥੇ ਟੈਂਪਰੇਰੀ ਯਾਰਡ ਬਣਾਇਆ ਗਿਆ ਸੀ ਤੇ ਜਿਹਨੂੰ ਕਿ ਇੱਥੇ ਸਪੈਸ਼ਲ ਟੈਂਟ ਲਾ ਕੇ ਫੋਰਸ ਬੈਠੀ ਸੀ, ਇੱਥੇ ਪਹਿਰਾ ਰੱਖਿਆ ਸੀ ਤੇ ਉਹਦੀ ਇੱਕੋ ਹੀ ਐਂਟਰੀ ਸੀ ਇਸ ਗੱਲ ਦੀ। ਉੱਥੋਂ 493 ਟਰੈਕਟਰ ਟਰਾਲੀਆਂ ਲੈ ਗਏ। ਉਹਨਾਂ ਦੇ ਵਿੱਚੋਂ ਹੀ ਕੁਝ ਟਰਾਲੀਆਂ ਦੇ ਵਿੱਚ ਜਿਹੜੇ ਕਿ LED ਲੱਗੀਆਂ ਹੋਈਆਂ ਸੀ ਤੇ ਉਹਨਾਂ ਦੇ ਵਿੱਚ ਕਈ ਟਰਾਲੀਆਂ ਦੇ ਵਿੱਚ ਜਿਹੜੇ ਹੈਗੇ ਆ ਏਸੀ ਲੱਗੇ ਹੋਏ ਸੀ। ਉਹ ਟਰਾਲੀਆਂ 493 ਤੋਂ ਲੈ ਗਏ। 61 ਦੇ ਕਰੀਬ, 61 ਦੇ ਕਰੀਬ ਗੈਸ ਸਿਲੰਡਰ ਸੀ ਜਿਹੜਾ ਖਾਣਾ ਪਕਾਉਣ ਲਈ, ਕੁਛ ਤਾਂ ਉੱਥੇ ਲੱਕੜਾਂ ਨਾਲ ਬਣਾਇਆ ਜਾਂਦਾ ਸੀ, ਪਰ 61 ਸਿਲੰਡਰ ਸੀ, ਉਹ ਲੈ ਗਏ। 28 ਪਾਣੀ ਦੇ ਟੈਂਕਰ ਸੀ ਜਿਹੜੇ, ਉਹ ਇੱਥੋਂ ਲੈ ਗਏ। ਫਿਰ 20 ਫਰਿੱਜ ਸੀ, ਰੈਫਰੀਜਰੇਟਰ ਜਿਹਨੂੰ ਕਹਿੰਦੇ ਆ, ਉਹ 20 ਦੇ ਕਰੀਬ ਸੀ, ਉਹ ਲੈ ਗਏ। 6 ਵਾਸ਼ਿੰਗ ਮਸ਼ੀਨਾਂ ਸੀ ਤੇ ਉਹ ਤੋਂ ਇਲਾਵਾ ਏਅਰ ਕੰਡੀਸ਼ਨ ਤੇ ਤੁਹਾਨੂੰ LEDs ਦੱਸ ਹੀ ਦਿੱਤੀਆਂ ਟਰਾਲੀ ਸੀ। ਤੇ ਇਹਦੇ ਵਿੱਚ ਜਿਹੜੀ ਮੈਂ ਸਪੈਸ਼ਲੀ ਇਹਨੂੰ ਜਿਹੜੇ ਆਪਣੇ ਅਫਸਰ ਹੈਗੇ ਆ, ਐਸਐਸਪੀ ਸੰਗਰੂਰ, ਡੀਐਸਪੀ ਪਾਤੜਾਂ ਤੇ ਡੀਐਸਪੀ ਖਨੌਰੀ, ਇਹਨਾਂ ਨੂੰ ਵੀ ਇਸ ਗੱਲ ਦੀ ਸ਼ਾਬਾਸ਼ ਦਊਂਗਾ, ਇਹਨਾਂ ਨੇ ਪ੍ਰੋਪਰ ਰਿਕਾਰਡ ਰੱਖਿਆ। ਉਹਦੇ ਵਿੱਚ ਜਿਹੜੇ ਇੱਥੋਂ ਲੈ ਕੇ ਗਏ ਆ, ਜਿਹੜੇ ਸਾਈਟ ਤੋਂ ਲੈ ਗਏ, ਉਹ ਤਾਂ ਉੱਥੋਂ ਸਿੱਧਾ ਆਪਦਾ ਦੱਸ ਕੇ ਲੈ ਗਏ, ਉਹਨਾਂ ਦੀਆਂ ਵੀਡੀਓਗ੍ਰਾਫੀ ਵੀ ਹੈਗੀ ਆ। ਪਰ ਇਹ ਸਾਈਟ ਜਿਹੜੇ ਇੱਥੋਂ ਲੈ ਕੇ ਗਏ ਆ, ਉਹਨਾਂ ਦੀ ਟਰਾਲੀ ਦੇ ਨਾਲ ਵੀ ਫੋਟੋ ਖਿੱਚੀ ਆ, ਉਹਨਾਂ ਦੇ ਆਧਾਰ ਕਾਰਡ ਵੀ ਦੇਖੇ ਆ ਤੇ ਸਾਡੀ ਤਸੱਲੀ ਹੈ ਵੀ ਇੱਥੋਂ ਇੱਕ ਵੀ ਕੰਪਲੇਂਟ ਨਹੀਂ ਹਜੇ ਤੱਕ ਹੈਗੀ, ਅੱਜ ਤੱਕ ਵੀ ਜਦੋਂ ਤੁਹਾਡੇ ਨਾਲ ਗੱਲ ਕਰ ਰਹੇ ਆ, ਕੋਈ ਸਮਾਨ ਚੋਰੀ ਹੋਣ ਬਾਰੇ ਜਾਂ ਕੋਈ ਟਰਾਲੀ ਜਾਂ ਟਰੈਕਟਰ ਮਿਸਿੰਗ ਬਾਰੇ। ਤੇ ਦੂਜੀ ਗੱਲ ਜਿਹੜੀ ਜਗਜੀਤ ਸਿੰਘ ਡੱਲੇਵਾਲ ਸਾਹਿਬ ਦਾ ਜਿਹੜਾ ਉਹ ਸੀਗਾ, ਟਰਾਲੀ ਜਿਹੜੀ ਉਹਨਾਂ ਨੇ ਬਣਾਈ ਵੀ ਸੀ ਆਪਦੇ ਸਪੈਸ਼ਲ, ਉਹ ਟਰਾਲੀ ਸੀ, ਉਹ ਪੁਲਿਸ ਸਟੇਸ਼ਨ ਲੈ ਗਏ ਸੀ। ਉਹਨੂੰ ਅਸੀਂ ਖੋਲ੍ਹਿਆ ਵੀ ਨਹੀਂ ਸੀ ਕਿਉਂਕਿ ਚਾਬੀ ਉਹਨਾਂ ਕੋਲ ਸੀ। ਕੱਲ ਸ਼ਾਮ ਨੂੰ ਲੇਟ ਉਹਨਾਂ ਦੇ ਜਿਹੜੇ ਆ ਉਹ ਸਾਥੀ ਆ ਕੇ ਉਹ ਟਰਾਲੀ ਵੀ ਇੱਥੋਂ ਲੈ ਗਏ ਆ। ਤੇ ਹੁਣ
ਕਿਸੇ ਕਿਸਾਨ ਵੱਲੋਂ ਕੋਈ ਕੰਪਲੇਂਟ ਤਾਂ ਨਹੀਂ ਦਰਜ ਕੀਤੀ ਗਈ ਵੀ ਸਾਡਾ ਆਹ ਸਮਾਨ ਮਿਲਿਆ ਨਹੀਂ ਜਾਂ ਕੁਝ ਉਹ ਚੀਜ਼ ਦੀ ਕੋਈ?
ਨਹੀਂ, ਇਹ ਇੱਥੇ ਜਿਹੜੀ ਮੈਂ ਇਹ ਕਹਿ ਸਕਦਾ ਵੀ ਉਹਦੀ ਡਾਟਾ ਚੈੱਕ ਕਰ ਲਾਂਗੇ, ਪਰ ਖਨੌਰੀ ਬਾਰਡਰ ਤੇ ਜਿੱਥੇ ਵੱਡਾ ਮੋਰਚਾ ਸੀ, ਜਿੱਥੇ ਜ਼ਿਆਦਾ ਤਾਦਾਦ ਦੇ ਵਿੱਚ ਲੋਕ ਆਉਂਦੇ ਸੀ, ਜ਼ਿਆਦਾ ਲਗਭਗ 3.5 ਕਿਲੋਮੀਟਰ ਦੇ ਲੰਮਾ ਜਿਹੜਾ ਧਰਨਾ ਸੀ, ਉੱਥੇ ਸਾਡੀ ਤਸੱਲੀ ਦੀ ਗੱਲ ਹੈ ਵੀ ਇੱਕ ਵੀ ਜਿਹੜੀ ਸ਼ਿਕਾਇਤ ਜਾਂ ਸਾਡੇ ਵੱਲੋਂ
ਕੋਈ ਅਫਵਾਹਾਂ ਫੈਲਾ ਰਿਹਾ ਜਾਂ ਵੀ ਐ ਚੀਜ਼ ਕਰਕੇ ਸਾਡਾ ਸਮਾਨ ਚੋਰੀ ਹੋ ਗਿਆ ਜਾਂ ਕੁਝ ਸੋਸ਼ਲ ਮੀਡੀਆ ਤੇ?
ਨਹੀਂ। ਨਹੀਂ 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 ਨਹੀਂ, ਉਹਦੇ 'ਚ ਜਿਹੜਾ ਮੈਂ ਚਲੋ ਸੋਸ਼ਲ ਮੀਡੀਆ ਵਾਲਾ ਤਾਂ ਮੈਂ ਕੁਝ ਨਹੀਂ ਕਹਿ ਸਕਦਾ, ਪਰ ਜਿਹੜੇ ਨਿੱਜੀ, ਕਿਉਂਕਿ ਕਿਸਾਨ ਅਸੀਂ ਸਾਡੇ ਆਪਦੇ ਕਿਸਾਨ, ਅਸੀਂ ਕਿਸਾਨਾਂ ਦੇ ਬੱਚੇ ਹਾਂ, ਅਸੀਂ ਨਹੀਂ ਚਾਹੁੰਦੇ ਵੀ ਕੋਈ ਇਹੋ ਜਿਹੀ ਚੀਜ਼ ਉਹਨਾਂ ਦੀ ਗੁੰਮ ਹੋਵੇ ਤੇ ਸਾਡੀ ਤਸੱਲੀ ਹੈ। ਇਹ ਮੈਂ ਜਿਹੜੀ ਆਫਸਰ ਵੱਲੋਂ ਫੀਡਬੈਕ ਦਿੱਤਾ ਤੇ ਸਪੈਸ਼ਲੀ ਡਿਊਟੀ ਲੱਗੀ ਗਈ ਕਿ ਅੱਜ ਦੁਬਾਰਾ ਫਿਰ ਜਾਓ, ਉੱਥੇ ਵਿਜ਼ਿਟ ਕਰਕੇ ਆਓ ਤੇ ਬਰਾਬਰ ਚੈੱਕ ਕਰੋ। ਤੇ ਜਿਸ ਢੰਗ ਦਾ, ਜਿੰਨੇ ਸੋਹਣੇ ਢੰਗ ਦੇ ਨਾਲ ਇਹਨਾਂ ਨੇ ਰਿਕਾਰਡ ਮੇਨਟੇਨ ਕੀਤਾ, ਮੈਂ ਇਹਨਾਂ ਨੂੰ ਇਸ ਗੱਲ ਦੀ ਸ਼ਾਬਾਸ਼ ਵੀ ਦਊਂਗਾ ਵੀ ਸਾਰੀਆਂ ਗੱਲਾਂ ਹੋਣ ਦੇ ਬਾਵਜੂਦ ਵੀ ਸਾਰੀਆਂ ਚੀਜ਼ਾਂ ਉਹਨਾਂ ਨੂੰ ਉਹਦੇ ਚ ਹਵਾਲੇ ਕਰ ਦਿੱਤੀਆਂ।